ਆਪ ਸਰਕਾਰ ਦੇ ਪੱਲੇ ਕੁਛ ਨਹੀਂ ਹੈ। ਇਹਨਾਂ ਨੇ ਜੋ ਵੀ ਵਾਅਦੇ ਕੀਤੇ ਨੇ, ਇੱਕ ਵੀ ਵਾਅਦਾ ਪ੍ਰੋਪਰ ਢੰਗ ਨਾਲ ਪੂਰਾ ਨਹੀਂ ਕੀਤਾ। ਹਰ ਵਰਗ ਇਹਨਾਂ ਤੋਂ ਦੁਖੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਨਵਜੋਤ ਸਿੱਧੂ ਕਹਿ ਰਿਹਾ। ਨਵਜੋਤ ਸਿੱਧੂ ਨੇ ਹਾਲ ਹੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਦੋਸ਼ ਲਾਏ ਨੇ ਕਿ ਜੋ ਮੌਜੂਦਾ ਸਰਕਾਰ ਹੈ, ਇਸ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ, ਹਰ ਵਰਗ ਨਾਲ ਧੋਖਾ ਕੀਤਾ ਹੈ, ਪੰਜਾਬ ਦੇ ਸਿਰ ਕਰੋੜਾਂ ਦਾ ਕਰਜ਼ਾ ਕਰਤਾ। ਤੇ ਆਓ ਜਾਣਦੇ ਹਾਂ ਨਵਜੋਤ ਸਿੱਧੂ ਨੇ ਹੋਰ ਕੀ ਕੀ ਕਿਹਾ।
ਇਹ ਸਰਕਾਰ ਉਹੀ ਕਰ ਰਹੀ ਹੈ। ਇਹ ਝੂਠ ਦੀ ਪੈਕੇਜਿੰਗ ਕਰਕੇ ਮਾਰਕੀਟਿੰਗ ਕਰਦੀ ਹੈ। ਮਾਰਕੀਟਿੰਗ ਨਾਲ ਸਰਕਾਰਾਂ ਨਹੀਂ ਚੱਲਦੀਆਂ। ਵਰਤਾਂਤ ਜਦੋਂ ਜਦੋਂ ਨਿੱਜੀ ਹੁੰਦਾ ਹੈ, ਝੂਠ ਤੇ ਟਿਕਦਾ ਹੈ, ਇੱਕ ਦੂਜੇ ਤੇ ਲਾਂਛਨ ਲਾਉਂਦਾ ਹੈ ਔਰ ਪੰਜਾਬ ਦੇ ਲੋਕ ਹਿੱਤਾਂ ਤੋਂ ਪਰੇ ਹੁੰਦਾ ਹੈ, ਲੋਕ ਭਲਾਈ ਤੋਂ ਪਰੇ ਹੁੰਦਾ ਹੈ, ਤੇ ਮੈਂ ਹਮੇਸ਼ਾ ਸਾਹਮਣੇ ਆਉਂ ਔਰ ਘੜੀਸ ਕੇ ਫੇਰ ਪੰਜਾਬ ਦੇ ਮੁੱਦਿਆਂ ਤੇ ਲਿਆ। ਮੈਨੂੰ ਕੋਈ ਦੱਸ ਦਵੇ, ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ, 12,500 ਕੰਟਰੈਕਚੁਅਲ ਟੀਚਰ ਅੱਜ ਮੰਗ ਰੱਖ ਰਹੇ ਨੇ ਕਿ ਸਾਨੂੰ ਰੈਗੂਲਰਾਈਜ਼ ਕਰੋ। ਈਟੀਟੀ ਅਨਇੰਪਲੋਇਡ ਟੀਚਰ ਜਿਹੜੇ ਨੇ, ਉਹ ਉਵੇਂ ਹੀ ਉਸੇ ਜੋਸ਼ੋ ਖਰੋਸ਼ ਨਾਲ ਟੰਕੀਆਂ ਤੇ ਹਰ ਥਾਂ ਦੇ ਉੱਤੇ ਉਹ ਪ੍ਰੋਟੈਸਟ ਕਰ ਰਹੇ ਨੇ। ਉਹ ਕਹਿੰਦੇ ਭਾਈ ਰਿਕਰੂਟਮੈਂਟ ਜਿਹੜੀ ਹੈ 2364 ਬੰਦਿਆਂ ਦੀ, ਉਹ ਕੈਂਸਲ ਕਿਉਂ ਕੀਤੀ? ਤੁਸੀਂ ਹਾਇਰ ਕਰਨੇ ਸੀ 5900, ਉਹਨਾਂ ਦੇ ਉੱਤੇ ਕੋਰਟ ਨੇ ਪਾਬੰਦੀ ਲਾ ਦਿੱਤੀ। ਉਹ ਕਹਿੰਦੇ ਸਾਡੀ ਰੋਜ਼ੀ ਰੋਟੀ ਗਈ, ਅਸੀਂ ਜਾਈਏ ਤੇ ਜਾਈਏ ਕਿੱਥੇ? ਜਿੰਨੇ ਗਵਰਨਮੈਂਟ EMPLOYEE ਨੇ, ਜਿਹੜੇ ਮਾਨ ਸਾਹਿਬ ਤੇ ਫੁੱਲ ਸੁੱਟਦੇ ਹੁੰਦੇ ਸੀ ਜਿੱਦਣ ਇਹਨੇ ਸਹੁੰ ਚੁੱਕੀ ਹੈ, ਮਣ ਮਣ ਪੱਕੀਆਂ ਗਾਲਾਂ ਕੱਢਦੇ ਹੋ, ਹਾਏ ਹਾਏ ਫਲਾਨਾ ਹੋਏ। ਓਪੀਐਸ, ਇਹ ਪਹਿਲੀ ਸਰਕਾਰ ਹੈ ਮਹਾਰਾਜ, ਨੋਟੀਫਿਕੇਸ਼ਨ ਇੱਕ ਸਾਲ ਹੋ ਗਿਆ, ਕਹਿੰਦੇ ਜੀ ਓਲਡ ਪੈਨਸ਼ਨ ਸਕੀਮ ਦੇਾਂਗੇ। ਦੇਖਾ ਦੇਖੀ ਜੀ ਕਾਂਗਰਸ ਨੇ ਦਿੱਤੀ ਉੱਥੇ ਹਿਮਾਚਲ ਪ੍ਰਦੇਸ਼ 'ਚ। ਨੋਟੀਫਿਕੇਸ਼ਨ ਹੋਏ ਨੂੰ ਇੱਕ ਸਾਲ ਹੋ ਗਿਆ, ਜੂੰ ਨਹੀਂ ਰੇਂਗੀ। ਕਿਉਂ? ਕਿਉਂਕਿ ਪੱਲੇ ਨਾ ਤੇਲ ਨਾ ਕੜਾਹੀ, ਬਣਾਉਣ ਚੱਲੇ ਮਿਠਾਈ, ਪੱਲੇ ਨਹੀਂ ਧੇਲਾ, ਕਰਦੇ ਮੇਲਾ ਮੇਲਾ। ਇਹ ਕਿਉਂ ਹੈ ਇਹ ਸਾਰਾ ਕੁਝ? ਪੀਆਰਟੀਸੀ, ਅੱਜ ਤੁਸੀਂ ਦੇਖੋ ਪੀਆਰਟੀਸੀ ਦੇ EMPLOYEE ਸੜਕਾਂ ਤੇ, ਉਹਨਾਂ ਦੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਤਾਂ ਬਿਲਕੁਲ ਹੀ ਮਤਲਬ ਤੁਸੀਂ ਅਗਰ ਤੁਸੀਂ ਉਹਨਾਂ ਨੂੰ ਦੇਖੋ, ਮੈਂ ਉਹ ਜ਼ਿਆਦਾ ਡਿਟੇਲ ਨਹੀਂ ਕਿਉਂਕਿ ਮੇਰੀ ਲੰਬੀ ਪ੍ਰੈਸ ਕਾਨਫਰੰਸ ਹੈ। ਫਿਰ ਤੁਸੀਂ ਡੀਸੀ ਆਫਿਸ ਦੇਖ ਲਓ ਸਾਰੇ ਪੰਜਾਬ ਦੇ ਵਿੱਚ, ਉਹ ਕਹਿੰਦੇ ਮਹਾਰਾਜ ਪਲੈਨਿੰਗ ਕਮਿਸ਼ਨ ਜਿਹੜਾ ਤੁਸੀਂ ਸਾਡੇ ਟੀਏ ਡੀਏ ਹੀ ਨਹੀਂ ਦਿੰਦੇ।
ਪੀਐਸਪੀਸੀਐਲ ਦੇ EMPLOYEE ਜਿੱਥੋਂ ਤੁਸੀਂ ਕਰਜ਼ੇ ਸਭ ਤੋਂ ਮੈਕਸਿਮਮ ਲੈਣੇ, ਉਹ ਕਹਿੰਦੇ ਤਨਖਾਹ ਹੀ ਨਹੀਂ ਦਿੰਦੇ ਤੁਸੀਂ ਸਾਨੂੰ। ਉਹ ਕਹਿੰਦੇ ਸਾਡੀ ਸੈਲਰੀ ਤਾਂ ਰਿਲੀਜ਼ ਕਰੋ। ਹਾਂਜੀ, ਪੀਐਸਪੀਸੀਐਲ ਬਹੁਤ ਵੱਡਾ ਮੁੱਦਾ, ਮੈਂ ਅੱਗੇ ਟੱਚ ਕਰੂੰਗਾ। ਡੀਸੀ ਆਫਿਸ, ਉਹ ਕਹਿੰਦਾ ਤੁਸੀਂ ਜਿਹੜਾ ਪਲੈਨਿੰਗ ਕਮਿਸ਼ਨ ਹੈ, ਪੈਸੇ ਕਿੱਥੋਂ ਆਣੇ ਆ, ਤੁਸੀਂ ਸਾਨੂੰ ਹੱਥ ਦੇਣ ਦੇ ਨਹੀਂ, ਡੀਏ ਨਹੀਂ ਦਿੰਦੇ, ਏਰੀਅਰ ਸਾਡੇ ਖੜੇ ਆ, ਉਹ ਦਿਓ। ਕਿਸਾਨ ਆਰਡਰ ਟੋਲ ਪਲਾਜ਼ੇ ਰੋਕ ਕੇ ਖੜੇ ਹੋ ਜਾਂਦੇ, ਤੁਸੀਂ ਉਹਨਾਂ ਦੇ 10 ਪੈਸੇ ਵਧਾਉਣੇ ਹੋ, ਕਹਿੰਦਾ 10 ਰੁਪਏ ਵਧਾ ਦਿੰਦੇ ਹੋ, 10 ਪੈਸਿਆਂ ਵਰਗੀ ਨੇ, ਅੱਜ ਕੱਲ੍ਹ ਤਾਂ ਭਿਖਾਰੀ ਨਹੀਂ ਲੈਂਦਾ 10 ਰੁਪਏ। ਹਾਂਜੀ, ਕੋਈ ਪਾਲਿਸੀ ਪ੍ਰੋਡਕਟਿਵਿਟੀ ਦੀ ਤੁਸੀਂ ਕਹਿੰਦੇ ਸੀ, ਮੈਂ ਇਹ ਕਹਿ ਰਿਹਾ ਕਿ ਜੋ ਤੁਸੀਂ ਕਹਿੰਦੇ ਸੀ ਮੈਂ ਤੁਹਾਨੂੰ ਉੱਥੇ ਘੜੀਸ ਕੇ ਲਿਆਉਂ, ਇਹ ਭਟਕਾਉਣ ਨਹੀਂ ਦਿੰਦਾ ਮੈਂ। ਇਹ ਜਿਹੜਾ ਲੋਕਾਂ ਕੋਲ ਤੁਸੀਂ ਇਵੈਂਟ ਮੈਨੇਜਰ ਬਣ ਕੇ ਜਾਣਾ, ਹੁਣ ਯੋਗਾ ਕਰੋ, ਇਹ ਲਿਆ ਸੀ, ਦਿੱਤਾ ਸੀ ਏਜੰਡੇ 'ਚ ਵੀ ਯੋਗਾ ਕਰਾਵਾਂਗੇ। ਪਤੰਜਲੀ ਦਾ ਕ੍ਰੈਡਿਟ ਨਾ ਲਓ ਮਾਨ ਸਾਹਿਬ, ਮੈਨੂੰ ਪਤਾ ਤੁਸੀਂ ਕਿੰਨਾ ਕੁ ਯੋਗਾ ਕਰਦੇ ਹੋ ਤੇ ਕਿਹੜਾ ਕਰਦੇ ਹੋ। ਹਾਂਜੀ, ਫਿਰ ਕਹਿੰਦਾ ਜੀ ਨਸ਼ਾ ਅਸੀਂ ਹਫ਼ਤੇ 'ਚ 3-4 ਹਫ਼ਤਿਆਂ 'ਚ ਦੂਰ ਕਰ ਦਿਆਂਗੇ। ਹੈਂ, ਹੁਣ ਕਹਿੰਦਾ ਅਰਦਾਸ ਕਰੋ ਨਸ਼ਾ ਦੂਰ ਹੋ। ਕਹਿੰਦਾ ਸਾਈਕਲਿੰਗ ਕਰੋ, ਸਾਈਕਲ ਤੇ ਚੜੋ। ਹੁਣ ਕਹਿੰਦਾ ਤੁਹਾਨੂੰ ਤੀਰਥ ਯਾਤਰਾ ਕਰਾਵਾਂਗੇ। ਉਹ ਭਲਿਆ ਲੋਕਾ, ਇਹਨਾਂ ਚੋਂ ਕੁਝ ਵੀ ਕਿਹਾ ਸੀ ਤਾਂ ਤੁਸੀਂ ਕੀ ਕਹਿ ਕੇ ਆਏ ਸੀ ਤੇ ਕਿੱਧਰ ਨੂੰ ਜਾਈ ਜਾਂਦੇ ਹੋ, ਕਿੱਧਰ ਨੂੰ ਭਟਕਾਈ ਜਾਂਦੇ ਹੋ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਹੋ, ਕਿਸੇ ਬਾਪ ਦਾ ਦਿਨ ਘਸੀੜੀ ਜਾਂਦੇ ਹੋ। ਇਹਦੇ ਨਾਲ ਪੰਜਾਬ ਕਿਵੇਂ ਉੱਤੇ ਆਊ? ਇਹਦੇ ਨਾਲ ਪੰਜਾਬ ਦੀ ਕਿੱਦਾਂ ਸਦਗਤੀ ਹੁੰਦੀ ਹੈ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ। ਸੈਂਟਰਲ ਗਵਰਨਮੈਂਟ ਨੇ ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ, ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ, ਤੂੰ ਮੁੰਡੀ ਨੀਵੀਂ ਕਰਕੇ ਉਧਰੋਂ ਜਾਏਗਾ। 8000 ਕਰੋੜ ਰੁਪਈਆ ਰੋਕਤਾ ਸੈਂਟਰ ਦੀ ਸਰਕਾਰ ਨੇ, 8000 ਕਰੋੜ ਰੁਪਈਆ, 5500 ਰੂਰਲ ਡਿਵੈਲਪਮੈਂਟ ਫੰਡ, ਸੜਕਾਂ ਪਿੰਡਾਂ ਦੀਆਂ, ਜਿਹੜੀਆਂ ਲਿੰਕ ਰੋਡਾਂ ਨੇ ਮੰਡੀਆਂ ਦੀਆਂ, ਸਭ ਰੁਕਿਆ। 621 ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦਾ, ਪਹਿਲਾਂ ਹੀ ਉਹਨਾਂ ਦੇ ਪੈਸਿਆਂ ਨਾਲ ਚੱਲਦਾ ਸੀ ਨੈਸ਼ਨਲ ਹੈਲਥ ਮਿਸ਼ਨ, ਉਹ ਰੋਕਤਾ ਉਹਨਾਂ ਨੇ। ਉਹ ਕਹਿੰਦੇ ਅਸੀਂ ਇਹ ਆਮ ਆਦਮੀ ਪਾਰਟੀ ਦੇ ਅੱਗੇ ਬਾਦਲ ਨੇ ਫੋਟੋ ਲਾ ਲਈ ਸੀ ਆਪਣੀ, ਉਹ ਕਹਿੰਦੇ ਆਮ ਆਦਮੀ ਪਾਰਟੀ ਵਾਸਤੇ ਥੋੜਾ ਦਿੱਤਾ। ਮੈਂ ਦੱਸੂ ਤੁਹਾਨੂੰ ਰੀਜ਼ਨ ਕਿਉਂ ਰੋਕਿਆ। 850 ਕਰੋੜ ਰੁਪਈਆ ਮੰਡੀ ਡਿਵੈਲਪਮੈਂਟ ਫੰਡ, ਉਹ ਰੋਕਤਾ। 1800 ਕਰੋੜ ਰੁਪਈਆ ਸਪੈਸ਼ਲ ਅਸਿਸਟੈਂਸ ਫੰਡ, ਉਹ ਰੋਕਤਾ।
ਡਰੱਗ ਦੇ ਉੱਤੇ ਮਨੀਪੁਰ ਨੇ 3 ਕਰੋੜ ਲੈ ਲਏ, ਕਿਸੇ ਨੇ 4 ਲੈ ਲਏ, ਕਿਸੇ ਨੇ 1 ਲੈ ਲਿਆ, ਕਿਸੇ ਨੇ 2, ਇਹਨਾਂ ਨੇ 25 ਲਈ। ਇਹ ਅਸਿਸਟੈਂਸ ਹੈ ਜਿਹੜੀ ਹੈ ਜੀ। ਕੀ ਕਿਹਾ ਸੈਂਟਰ ਦੀ ਸਰਕਾਰ ਨੇ? ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ, ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ ਹੋ। ਕੈਟਾਗੋਰੀਕਲੀ ਕਿਹਾ ਉਹਨਾਂ ਨੇ, the funds sent earlier were not used for the assigned purpose and misused to cater for your vote bank politics. RBI ਨੇ ਲਿਮਟਾਂ ਕੱਟਤੀਆਂ ਪੰਜਾਬ ਦੀਆਂ, ਅੱਧੀਆਂ ਕਰਤੀਆਂ ਲਿਮਟਾਂ। ਉਹ ਕਹਿੰਦੇ ਨਹੀਂ ਲੈ ਸਕਦੇ ਕਰਜ਼ਾ, ਹੋਰ ਮਾਰਦੇ ਹੋਗੇ, ਫਾਈਨੈਂਸ਼ੀਅਲ ਐਮਰਜੈਂਸੀ ਲਿਆਓ। ਇਹ ਤੁਹਾਡੀ ਜਿਹੜੀ ਪਾਲਿਸੀ ਹੈ, ਪੰਜਾਬ ਜਾਵੇ ਢੱਠੇ ਖੂਹ 'ਚ, ਸਾਡਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਇਹ ਨਹੀਂ ਚੱਲਣ ਦਿੱਤੀ ਉਹਨਾਂ ਨੇ। 9000 ਕਰੋੜ ਕੈਂਸਲ। ਪੰਜਾਬ, ਅੱਜ ਤੁਸੀਂ ਇਸ ਗੱਲ ਨੂੰ ਸਾਰੀ ਦੁਨੀਆ 'ਚ ਲਿਜਾਣਾ ਹੈ। ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪੈ ਰਹੇ ਨੇ, ਕਿਸ ਤਰ੍ਹਾਂ ਮਜ਼ਲੂਮ ਲੋਕਾਂ ਦੇ ਹੱਕ ਖੋਹ ਕੇ ਇਹ ਗੁਲਛੱਰੇ ਉਡਾ ਰਹੇ ਨੇ, ਬਾਹਰ ਜ਼ਮੀਨਾਂ ਖਰੀਦਦੇ ਆ। 25 ਸਾਲਾਂ ਤੋਂ ਹੀ ਹੋ ਰਿਹਾ। ਪਾਰਕਿੰਗ ਲੋਟ ਖਰੀਦਦੇ ਆ। ਤਾਮਿਲਨਾਡੂ ਤੇ ਕਰਨਾਟਕਾ ਵਰਗੇ ਸਟੇਟ ਇੱਕ ਦੋ ਸਾਲਾਂ ਦੇ ਵਿੱਚ 80 80 ਹਜ਼ਾਰ ਕਰੋੜ ਰੁਪਇਆ ਲੈ ਗਏ ਸੈਂਟਰ ਤੋਂ 40% ਪਾ ਕੇ। Between 50,000 and 80,000 crore, 80,000 crore ਰੁਪਈਆ ਰੈਵਨਿਊ ਉਹਨਾਂ ਦਾ। ਬਜਟ ਰੈਵਨਿਊ ਜਿਹੜਾ ਪੰਜਾਬ ਦਾ ਰੈਵਨਿਊ ਹੈ 50,000 ਕਰੋੜ, ਉਹ ਵੀ ਫੱਜ ਫਿਗਰ ਹੋਣੇ, ਮਤਲਬ 3-4 ਕਰੋੜ ਤੱਕ ਘੱਟ ਹੀ ਹੋਣਾ, 3-4 ਹਜ਼ਾਰ ਕਰੋੜ। ਉਹਨਾਂ ਦਾ ਕਰਨਾਟਕਾ ਦਾ 2.5 ਲੱਖ ਕਰੋੜ ਰੈਵਨਿਊ, ਤਾਮਿਲਨਾਡੂ 2 ਲੱਖ 3,000 1000 ਕਰੋੜ। ਚਾਹੇ ਵੱਡਾ ਸਟੇਟ ਆ, ਤੁਸੀਂ ਖੜੇ ਕਿੱਥੇ ਹੋ? ਜਿੰਨਾ ਤੁਹਾਡਾ ਟੋਟਲ ਰੈਵਨਿਊ ਹੈ, ਜਿੰਨਾ ਤੁਹਾਡੀ ਟੋਟਲ ਇਨਕਮ ਹੈ, ਉਨੀ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕਮਾ ਲੈਂਦਾ 50,000 ਕਰੋੜ। ਖਪਤ ਡਬਲ ਤੁਹਾਡੀ, ਸੁਖਣਾ ਲੇਕ ਜਿੰਨੀ ਦਾਰੂ ਪੀ ਜਾਂਦਾ ਪੰਜਾਬ, ਖਪਤ ਡਬਲ, ਉਹ 50,000 ਕਰੋੜ, ਤੁਸੀਂ ਚਾਰ ਤੇ। ਉਹ ਮਿੱਤਰਾ, 4000 ਕਰੋੜ ਰੁਪਈਆ ਤਾਂ ਉਹ ਜਿਹੜੀ ਫੀਸ ਭਰਾਉਂਦੇ ਆ ਨਾ, ਆਖੇ ਜੀ 2600 ਠੇਕੇ ਸਟੇਟ ਦੇ, 2 ਲੱਖ ਰੁਪਈਆ ਫੀਸ ਹੈ, ਅਪਲਾਈ ਕਰੋ। 1.5 ਲੱਖ ਐਪਲੀਕੇਸ਼ਨ ਆਈ, 5000 ਕਰੋੜ, 4-5 ਹਜ਼ਾਰ ਕਰੋੜ ਤੋਂ ਫੀਸਾਂ ਤੋਂ ਲੈ ਲੈਂਦੇ ਹੋ। ਕਿੱਥੇ ਖੜੇ ਹੋ ਤੁਸੀਂ?
2000 ਵਾਰ ਕਹਿ ਲਿਆ, ਮਾਨ ਸਾਹਿਬ ਕਰ ਡਿਕਲੇਅਰ, L1 ਦੇ ਲਾਇਸੈਂਸ ਕਿਹਨੂੰ ਦਿੱਤੇ ਹੋ? 10,000 ਕਰੋੜ ਰੁਪਏ ਦੇ ਲਾਇਸੈਂਸ ਤੋਂ 3-4 ਹਜ਼ਾਰ ਕਰੋੜ ਰੁਪਏ ਕਿਹਨੂੰ ਦਿੱਤੇ ਦੱਸ? ਕਿ ਦੋ ਬੰਦਿਆਂ ਨੂੰ ਨਹੀਂ ਦਿੱਤੇ? ਕੇਬਲ ਦਾ 15 ਕਰੋੜ ਰੁਪਈਆ ਕਿਹਨੂੰ ਜਾਂਦਾ? ਬੜਾ ਕੁਛ ਹਾਲੇ। 15 ਕਰੋੜ ਰੁਪਏ ਕਿਹਨੂੰ ਜਾਂਦਾ ਬਈ? ਤੇ 5 ਕਰੋੜ ਉੱਪਰ ਕਿਹਨੂੰ ਜਾਂਦਾ? ਨਾ ਲਓ ਉਹਨਾਂ ਦਾ। ਤੇ ਐਵੇਂ ਡਰਾਮੇ ਜੇ ਕਰਕੇ ਜੀ ਚੈਨੀ ਖੋਲੀ ਇਹਨੇ, ਕੁਝ ਹਜ਼ਾਰ ਦੇ ਆ ਖੋਲਿਆ, ਉਹ ਕਰਿਆ, ਉਹ ਡਰਾਮੇ ਜੇ ਕਾਹਲੀ ਕਰਦੇ ਹੋ ਤੁਸੀਂ? ਕਹਿੰਦੇ ਕੇਬਲ ਰੈਗੂਲੇਟਰੀ ਕਮਿਸ਼ਨ ਬਣਾਵਾਂਗੇ। ਇਹ ਛੋਟੀਆਂ ਗੱਲਾਂ, ਮੈਂ ਅੱਗੇ ਆਉਂ ਇਸ ਤੇ। ਪੰਜਾਬ ਇਹ ਕਹਿੰਦਾ ਸੀ, ਇਹਨਾਂ ਨੂੰ ਵੋਟਾਂ ਕਿਉਂ ਪਈਆਂ ਸੀ? ਇਹਨਾਂ ਨੂੰ ਵੋਟਾਂ ਇਸ ਕਰਕੇ ਪਈਆਂ ਸੀ ਵੀ ਇਹ ਕਹਿੰਦੇ ਸੀ ਵੀ ਜਿਹੜਾ ਕਰਜ਼ੇ ਵਾਲੇ ਪੁੱਠੀ ਰਾਹ ਤੁਰ ਪਏ, ਅਸੀਂ ਸਿੱਧੀ ਰਾਹ ਲਿਆਵਾਂਗੇ, ਇਹ ਕਰਜ਼ੇ ਕੁਰਜ਼ੇ ਮੁਕਾਵਾਂਗੇ। ਇਹ ਜਿਹੜੇ ਅਕਾਲੀ ਦਲ ਤੇ ਕਾਂਗਰਸ ਵਾਲੇ ਰਲ ਕੇ ਖੇਡਦੇ ਆ, ਇਹ ਕਰਜ਼ੇ ਨੂੰ ਅਸੀਂ ਮੁਕਾਵਾਂਗੇ। ਮੁੱਦੇ ਨੇ ਪੰਜਾਬ ਦੇ। ਤੁਹਾਡੇ ਦਾਦਾ ਜੀ ਕੀ ਕਰਦੇ ਆ, ਤੁਹਾਡੇ ਪੜਦਾਦਾ ਜੀ ਕਰਦੇ ਆ, ਮੁੱਦਾ ਨਹੀਂ ਹੈ। ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ, ਉਹ ਤੁਸੀਂ ਘਰ ਦੇ ਕਮਰਿਆਂ 'ਚ ਬੈਠ ਕੇ ਸੁਲਟਾਓ। ਪੰਜਾਬੀਆਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਹਾਂ, ਕਿਰਦਾਰ ਜ਼ਰੂਰ ਪਤਾ ਲੱਗਦਾ, ਉਹ ਵੀ ਅਲੱਗ ਗੱਲ ਹੈ। ਤੁਸੀਂ ਇਸ ਗੱਲ ਦਾ ਜਵਾਬ ਦਿਓ ਵੀ ਤੁਸੀਂ 70,000 ਕਰੋੜ ਰੁਪਈਆ 2 ਸਾਲਾਂ 'ਚ ਕਰਜ਼ਾ ਲਾਓਗੇ? 60 ਤਾਂ ਪਹੁੰਚਿਆ ਪਿਆ, ਅਜੇ 3 ਮਹੀਨੇ ਬਾਕੀ।